ਇਸ ਵੇਲੇ ਦੀ ਵੱਡੀ ਖਬਰ ਕਿਸਾਨ ਆਗੂ Jagjit Singh Dallewal ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ 2 ਮਹੀਨੇ ਤੋਂ ਵੱਧ ਦੇ ਸਮੇਂ ਤੋਂ Jagjit Singh Dallewal ਜਿਹੜਾ ਨੇ ਉਹ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਸਭ ਦੇ ਦਰਮਿਆਨ Jagjit Singh Dallewal ਹੋਰਾਂ ਦੇ ਵੱਲੋਂ ਮੈਡੀਕਲ ਸੁਵਿਧਾਵਾਂ ਦੇ ਲਈ ਹਾਮੀ ਭਰ ਦਿੱਤੀ ਗਈ ਸੀ, ਪਰ ਹੁਣ ਇਸ ਸਭ ਦੇ ਦਰਮਿਆਨ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪਿਛਲੇ 6 ਦਿਨਾਂ ਤੋਂ Jagjit Singh Dallewal ਹੋਰਾਂ ਨੂੰ ਕਿਸੇ ਵੀ ਤਰੀਕੇ ਦੀ ਮੈਡੀਕਲ ਸੁਵਿਧਾ ਨਹੀਂ ਦਿੱਤੀ ਗਈ ਹੈ। ਜੀ ਹਾਂ, ਡਾਕਟਰਾਂ ਦੇ ਵੱਲੋਂ ਲਗਾਤਾਰ Jagjit Singh Dallewal ਨੂੰ ਪਹਿਲਾਂ ਡ੍ਰਿਪ ਲਗਾਈ ਜਾ ਰਹੀ ਸੀ। ਸੋ ਹੁਣ ਡਾਕਟਰਾਂ ਦਾ ਮੰਨਣਾ ਹੈ ਕਿ Jagjit Singh Dallewal ਦੀਆਂ ਨਾੜਾਂ ਨਹੀਂ ਲੱਭ ਰਹੀਆਂ। ਜੀ ਹਾਂ, Jagjit Singh Dallewal ਦੇ ਗਲੂਕੋਸ਼ ਤੇ ਟੀਕੇ ਲਗਾਉਣ ਦੇ ਲਈ ਹੱਥ ਦੇ ਵਿੱਚ ਨਾੜਾਂ ਨਹੀਂ ਦਿਖ ਰਹੀਆਂ, ਕਿਉਂਕਿ ਲਗਾਤਾਰ ਮਰਨ ਵਰਤ ਤੇ ਬੈਠੇ ਹੋਏ ਕਾਰਨ Jagjit Singh Dallewal ਦੇ ਜਿਹੜਾ ਸਰੀਰ ਹੈ ਉਹ ਲਗਾਤਾਰ ਕਮਜ਼ੋਰ ਹੁੰਦਾ ਜਾ ਰਿਹਾ ਹੈ, ਜਿਸ ਕਰਕੇ ਹੱਥਾਂ ਤੇ ਨਾੜਾਂ ਜਿਹੜੀਆਂ ਨੇ ਉਹ ਨਹੀਂ ਦਿਖ ਰਹੀਆਂ, ਜਿਸ ਕਰਕੇ ਡਾਕਟਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Jagjit Singh Dallewal ਨੂੰ ਕਿਤੇ ਗਲਤ ਥਾਂ ਦੇ ਉੱਤੇ ਜਿਹੜਾ ਗਲੂਕੋਸ਼ ਨਾ ਲੱਗ ਸਕੇ, ਇਸ ਕਰਕੇ ਡਾਕਟਰਾਂ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਰਿਸਕ ਨਹੀਂ ਲਿਆ ਜਾ ਰਿਹਾ। ਡਾਕਟਰ ਲਗਾਤਾਰ ਨਾੜ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਕਰਕੇ ਪਿਛਲੇ 6 ਦਿਨਾਂ ਤੋਂ Jagjit Singh Dallewal ਨੂੰ ਮੈਡੀਕਲ ਸੁਵਿਧਾ ਦੇਣ ਦੇ ਵਿੱਚ ਤੇ ਜਿਹੜਾ ਹੈ ਮੁਸ਼ਕਿਲਾਂ ਦਾ ਸਾਹਮਣਾ ਡਾਕਟਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤੇ ਹੁਣ ਪੈਰਾਂ ਦੇ ਵਿੱਚ ਲਗਾਤਾਰ ਡਾਕਟਰਾਂ ਦੀਆਂ ਟੀਮਾਂ ਜਿਹੜੀਆਂ ਨੇ ਉਹ ਨਾੜਾਂ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ 2 ਮਹੀਨੇ ਤੋਂ ਉੱਤੇ ਦਾ ਸਮਾਂ Jagjit Singh Dallewal ਨੂੰ ਮਰਨ ਵਰਤ ਤੇ ਬੈਠਿਆਂ ਨੂੰ ਹੋ ਗਿਆ ਹੈ ਤੇ ਅੱਜ ਵਾਰ ਇਸੇ ਮਹੀਨੇ ਦੀ 14 ਫਰਵਰੀ ਨੂੰ ਜਿਹੜਾ ਕਿਸਾਨਾਂ ਦੇ ਅੰਦੋਲਨ ਨੂੰ 1 ਸਾਲ ਪੂਰਾ ਹੋ ਜਾਵੇਗਾ ਤੇ 14 ਫਰਵਰੀ ਨੂੰ ਕਿਸਾਨਾਂ ਦੀ ਚੰਡੀਗੜ੍ਹ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਮੀਟਿੰਗ ਵੀ ਰੱਖੀ ਗਈ ਹੈ। ਤਾਂ ਇਸ ਸਭ ਦੇ ਦਰਮਿਆਨ Jagjit Singh Dallewal ਨੂੰ ਜਦੋਂ ਭਰੋਸਾ ਦਿੱਤਾ ਗਿਆ ਕਿ ਕੇਂਦਰ ਦੇ ਨੁਮਾਇੰਦੇ ਉੱਥੇ ਪਹੁੰਚੇ ਤੇ ਭਰੋਸਾ ਦਿੱਤਾ ਗਿਆ ਕਿ 14 ਫਰਵਰੀ ਨੂੰ ਮੀਟਿੰਗ ਜਿਹੜੀ ਹੈ ਉਹ ਤੈਅ ਕਰ ਦਿੱਤੀ ਗਈ ਹੈ, ਤੇ ਉਸ ਤੋਂ ਬਾਅਦ Jagjit Singh Dallewal ਹੋਰਾਂ ਦੇ ਵੱਲੋਂ ਹਾਮੀ ਜਿਹੜੀ ਉਹ ਜ਼ਰੂਰ ਭਰੀ ਗਈ ਕਿ ਉਹ ਜਿਹੜਾ ਮੈਡੀਕਲ ਸੁਵਿਧਾਵਾਂ ਨੇ ਉਹ ਲੈ ਲੈਣਗੇ। ਤੇ ਲਗਾਤਾਰ ਖਬਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਕਿ ਡਾਕਟਰਾਂ ਦੀ ਟੀਮ ਲਗਾਤਾਰ Jagjit Singh Dallewal ਨੂੰ ਮੈਡੀਕਲ ਸੁਵਿਧਾ ਦੇ ਰਹੀ ਹੈ, ਪਰ ਪਿਛਲੇ 6 ਦਿਨਾਂ ਤੋਂ Jagjit Singh Dallewal ਦਾ ਸਰੀਰ ਲਗਾਤਾਰ ਕਮਜ਼ੋਰ ਹੁੰਦਾ ਜਾ ਰਿਹਾ ਹੈ, ਜਿਸ ਕਰਕੇ ਉਹਨਾਂ ਦੇ ਹੱਥਾਂ ਦੀਆਂ ਨਾੜਾਂ ਨਹੀਂ ਆ ਰਹੀਆਂ। ਤਾਂ ਇਸ ਕਰਕੇ ਡਾਕਟਰਾਂ ਦੇ ਵੱਲੋਂ ਮੈਡੀਕਲ ਸੁਵਿਧਾ ਦੇਣ ਦੇ ਵਿੱਚ ਖਾਸੀਆਂ ਮੁਸ਼ਕਿਲਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ ਹੈ। ਡਾਕਟਰਾਂ ਦਾ ਮੰਨਣਾ ਹੈ ਕਿ ਉਹਨਾਂ ਦੇ ਹੱਥਾਂ ਦੀਆਂ ਨਾੜਾਂ ਜਿਹੜੀਆਂ ਨੇ ਉਹ ਨਹੀਂ ਦਿਖ ਰਹੀਆਂ, ਪੈਰਾਂ ਦੀਆਂ ਨਾੜਾਂ ਵੀ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਸਰੀਰ ਇੰਨਾ ਕਮਜ਼ੋਰ ਹੋ ਗਿਆ ਕਿ ਹੱਡੀਆਂ ਦਾ ਪਿੰਜਰ ਹੀ ਨਜ਼ਰ ਆ ਰਿਹਾ ਹੈ। ਕਿਸੇ ਵੀ ਤਰੀਕੇ ਦੀਆਂ ਨਾੜਾਂ ਜਿਹੜੀਆਂ ਨੇ ਉਹ ਨਹੀਂ ਮਿਲ ਰਹੀਆਂ, ਕਿਸੇ ਗਲਤ ਨਾੜ ਦੇ ਵਿੱਚ ਗਲੂਕੋਜ਼ ਜਾਂ ਟੀਕਾ ਨਾ ਲਗਾ ਦਿੱਤਾ ਜਾਵੇ, ਇਸ ਕਰਕੇ ਡਾਕਟਰ ਕਿਸੇ ਵੀ ਤਰੀਕੇ ਦਾ ਰਿਸਕ ਲੈਣ ਤੋਂ ਗੁਰੇਜ਼ ਕਰ ਰਹੇ ਨੇ ਤੇ Jagjit Singh Dallewal ਦੀ ਸਿਹਤ ਲਗਾਤਾਰ ਡਾਊਨ ਹੁੰਦੀ ਜਾ ਰਹੀ ਹੈ, ਜਿਸ ਕਰਕੇ Jagjit Singh Dallewal ਦਾ ਸਰੀਰ ਮਰਨ ਵਰਤ ਤੇ ਬੈਠੇ ਹੋਏ ਕਾਰਨ ਲਗਾਤਾਰ ਕਮਜ਼ੋਰ ਹੁੰਦਾ ਜਾ ਰਿਹਾ ਹੈ, ਜਿਸ ਕਰਕੇ ਹੁਣ ਨਾੜਾਂ ਵੀ ਨਹੀਂ ਦਿਖ ਰਹੀਆਂ ਤੇ ਹੁਣ ਡਾਕਟਰਾਂ ਨੂੰ ਖਾਸੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ ਹੈ Jagjit Singh Dallewal ਨੂੰ ਮੈਡੀਕਲ ਸੁਵਿਧਾ ਦੇਣ ਦੇ ਵਿੱਚ। ਤੇ ਵੱਡੀ ਖਬਰ ਤੁਹਾਡੇ ਨਾਲ ਖਨੌਰੀ ਬਾਰਡਰ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਮਰਨ ਵਰਤ ਤੇ ਬੈਠੇ ਹੋਏ ਕਿਸਾਨ ਆਗੂ Jagjit Singh Dallewal ਨੂੰ ਮੈਡੀਕਲ ਸੁਵਿਧਾ ਦੇਣ ਦੇ ਲਈ ਡਾਕਟਰਾਂ ਨੂੰ ਖਾਸੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ ਹੈ। ਡਾਕਟਰਾਂ ਦਾ ਮੰਨਣਾ ਹੈ ਕਿ ਜਿਹੜੇ Jagjit Singh Dallewal ਨੇ ਉਹ ਪਿਛਲੇ 6 ਦਿਨਾਂ ਤੋਂ ਮੈਡੀਕਲ ਸੁਵਿਧਾ ਨਹੀਂ ਲੈ ਪਾ ਰਹੇ, ਕਿਉਂਕਿ ਸਰੀਰ ਕਮਜ਼ੋਰ ਹੈ, ਜਿਸ ਕਰਕੇ ਉਹਨਾਂ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰੀਰ ਜਿਹੜਾ ਹੈ ਲਗਾਤਾਰ ਕਮਜ਼ੋਰ ਹੁੰਦਾ ਜਾ ਰਿਹਾ ਹੈ, ਸਰੀਰ ਸਿਰਫ ਇੱਕ ਹੱਡੀਆਂ ਦਾ ਪਿੰਜਰ ਬਣ ਕੇ ਰਹਿ ਗਿਆ, ਜਿਸ ਕਰਕੇ ਹੱਥਾਂ ਤੇ ਪੈਰਾਂ ਦੀਆਂ ਨਾੜਾਂ ਨਹੀਂ ਮਿਲ ਰਹੀਆਂ। ਡਾਕਟਰਾਂ ਨੂੰ ਖਾਸੀਆਂ ਮੁਸ਼ਕਿਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ ਹੈ। ਇਸ ਕਾਰਨ ਜਿਹੜਾ Jagjit Singh Dallewal ਨੂੰ 6 ਦਿਨਾਂ ਤੋਂ ਨਾ ਤਾਂ ਗਲੂਕੋਜ਼ ਲਗਾਇਆ ਗਿਆ ਹੈ, ਨਾ ਹੀ ਡ੍ਰਿਪ, ਨਾ ਹੀ ਟੀਕਾ ਜਿਹੜਾ ਕਿਸੇ ਵੀ ਤਰੀਕੇ ਦਾ ਉਹ ਲਗਾਇਆ ਜਾ ਰਿਹਾ ਹੈ ਤੇ ਸਭ ਦੇ ਦਰਮਿਆਨ ਜਿਹੜਾ Jagjit Singh Dallewal ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਇਸ ਖਬਰ ਤੇ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਜੁੜ ਚੁੱਕੇ ਨੇ ਖਨੌਰੀ ਬਾਰਡਰ ਤੋਂ ਮੇਰੇ ਸਹਿਯੋਗੀ ਰਣਦੀਪ। ਰਣਦੀਪ ਜੀ, ਕੀ ਕੁਝ ਜਾਣਕਾਰੀ ਹੈ? Jagjit Singh Dallewal ਨੂੰ ਪਿਛਲੇ 6 ਦਿਨਾਂ ਤੋਂ ਕਿਸੇ ਵੀ ਤਰੀਕੇ ਦੀ ਮੈਡੀਕਲ ਸੁਵਿਧਾ ਨਹੀਂ ਮਿਲ ਪਾ ਰਹੀ।
ਜੀ ਬਿਲਕੁਲ, ਦੱਸ ਦਈਏ ਵਿਵੇਕ, ਜਿਸ ਤਰੀਕੇ ਦੇ ਨਾਲ ਅੱਜ 76 ਦਿਨ ਹੋ ਗਏ Jagjit Singh Dallewal ਨੂੰ ਮਰਨ ਵਰਤ ਦੇ ਉੱਤੇ ਬੈਠੇ ਹੋਏ, ਤਾਂ ਜ਼ਰੂਰ ਇਹਦੇ ਵਿੱਚ ਕਈ ਪੜਾਅ ਆਏ, ਕਈ ਵਾਰ ਮਹਾਪੰਚਾਇਤਾਂ ਹੋਈਆਂ, ਉਸ ਤੋਂ ਬਾਅਦ ਮੈਡੀਕਲ ਸਹੂਲਤ ਦੇ ਲਈ Jagjit Singh Dallewal ਨੂੰ ਮਨਾ ਲਿੱਤਾ ਗਿਆ। ਪਰ ਜਿਸ ਤਰੀਕੇ ਨਾਲ ਦੇਖਿਆ ਜਾਵੇ ਤਾਂ ਪਿਛਲੇ 6 ਦਿਨਾਂ ਤੋਂ ਜਿਹੜਾ ਹੈਗਾ ਉਹ ਮੈਡੀਕਲ ਜਿਹੜੇ ਟ੍ਰੀਟਮੈਂਟ ਕਰ ਰਹੇ ਨੇ, ਜ਼ਰੂਰ ਪੰਜਾਬ ਸਰਕਾਰ ਦੇ ਵੱਲੋਂ ਡਾਕਟਰਾਂ ਦੀਆਂ ਟੀਮਾਂ ਜਿਹੜੀਆਂ ਨੇ ਉਹ ਵੱਖ-ਵੱਖ ਲਗਾਈਆਂ ਗਈਆਂ ਨੇ, ਸਵੇਰੇ, ਦੁਪਹਿਰੇ, ਸ਼ਾਮ। ਤੇ ਉਸ ਤੋਂ ਬਾਅਦ ਜਿਹੜਾ ਹੁਣ ਉਹਨਾਂ ਨੂੰ ਡਾਕਟਰਾਂ ਨੂੰ ਜਿਹੜਾ ਹੈਗਾ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਤਾਂ ਆ ਰਿਹਾ, ਕਿਉਂਕਿ ਜਿਹੜੀਆਂ ਵੇਨਸ ਨੇ, ਜਿਹੜੀਆਂ ਨਾੜੀਆਂ ਨੇ, ਉਹ ਗਲੂਕੋਸ ਜਿਹੜਾ ਲੱਗਦਾ ਹੈਗਾ ਤਾਂ ਉਸ ਚੀਜ਼ ਨੂੰ ਲੈ ਕੇ ਜਿਹੜੀਆਂ ਨਾੜੀਆਂ ਨੇ ਉਹ ਸ਼ਰਿੰਕ ਹੋ ਚੁੱਕੀਆਂ ਹੋਈਆਂ, ਕਿਉਂਕਿ ਕੈਂਸਰ ਦੇ ਪੀੜਤ ਨੇ ਔਰ ਉਸ ਤੋਂ ਬਾਅਦ ਜਿਹੜਾ ਵਜ਼ਨ ਹੈ ਉਹਦੇ ਵਿੱਚ ਕਾਫੀ ਲੋਸ ਹੋਇਆ, ਬਹੁਤ ਵਜ਼ਨ ਘਟ ਚੁੱਕਾ ਹੋਇਆ। ਤਾਂ ਜਿਹੜੇ ਨਾੜਾਂ ਨੇ ਉਹ ਜਿਹੜੀਆਂ ਨੇ ਨਾੜਾਂ ਕਮਜ਼ੋਰ ਪੈ ਗਈਆਂ, ਤਾਂ ਜਿਹਦੇ ਕਰਕੇ ਇਹਨਾਂ ਨੂੰ ਹੁਣ ਗਲੂਕੋਸ ਲਗਾਉਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈਗੀ ਹੈ। ਤਾਂ ਜਿਸ ਤਰ੍ਹਾਂ ਪਹਿਲਾਂ ਬਾਹਾਂ ਦੇ ਵਿੱਚ ਜਿਹੜਾ ਹੈਗਾ ਉਹ ਗਲੂਕੋਸ ਲਗਾਇਆ ਜਾ ਰਿਹਾ ਸੀਗਾ, ਤਾਂ ਉਸ ਤੋਂ ਬਾਅਦ ਹੁਣ ਪੈਰਾਂ ਦੇ ਵਿੱਚ ਗਲੂਕੋਸ ਲਗਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਕੁਝ ਦਿਨ ਤੱਕ ਚੱਲਿਆ ਹੈਗਾ, ਪਰ ਹੁਣ ਪਿਛਲੇ 6 ਦਿਨ ਤੋਂ ਜਿਹੜਾ ਹੈਗਾ ਉਹ ਨਾੜਾਂ ਜਿਹੜੀਆਂ ਨੇ ਉਹ ਬਿਲਕੁਲ ਬਲੋਕੇਜ ਹੋ ਚੁੱਕੀਆਂ ਹੋਈਆਂ ਔਰ ਗਲੂਕੋਸ ਜਿਹੜਾ ਨਹੀਂ ਲੱਗ ਪਾ ਰਿਹਾ, ਜਿਹਦੇ ਨਾਲ ਡਾਕਟਰਾਂ ਨੂੰ ਬਹੁਤ ਸਾਹਮਣਾ ਜਿਹੜਾ ਹੈਗਾ ਦਿੱਕਤ ਦਾ ਕਰਨਾ ਪੈ ਰਿਹਾ।
ਜੀ ਰਣਦੀਪ ਜੀ, ਇਸ ਬਾਬਤ ਵੀ ਇੱਕ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਲਗਾਤਾਰ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ 14 ਫਰਵਰੀ ਦੀ ਮੀਟਿੰਗ ਜਿਹੜੀ ਹੈ ਉਹ ਕੈਂਸਲ ਹੋ ਸਕਦੀ ਹੈ। ਕਿਸਾਨ ਕਹਿ ਰਹੇ ਨੇ ਕਿ ਅਸੀਂ ਮਹਾਪੰਚਾਇਤਾਂ ਇਸੇ ਕਰਕੇ ਸੱਦ ਰਹੇ ਹਾਂ ਕਿਉਂਕਿ ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਨੇ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਦੇ ਬੇਟੇ ਦਾ ਵਿਆਹ ਹੈ 14 ਤਰੀਕ ਨੂੰ।
ਜੀ ਬਿਲਕੁਲ, ਹਾਲੇ ਇਸ ਚੀਜ਼ ਨੂੰ ਲੈ ਕੇ ਜਿਹੜੀ ਜਾਣਕਾਰੀ ਜ਼ਰੂਰ ਆ ਰਹੀ ਹੈ, ਪਰ ਹਾਲੇ ਕੋਈ ਇਹਦਾ ਆਫੀਸ਼ੀਅਲੀ ਜਿਵੇਂ ਇਹਨਾਂ ਨੇ ਕੋਈ ਪ੍ਰੈਸ ਵਾਰਤਾ ਕਰਕੇ ਕੋਈ ਹਾਲੇ ਇਸ ਤਰ੍ਹਾਂ ਦਾ ਨਹੀਂ ਕਰਿਆ ਹੈਗਾ। ਪਰ ਹੋ ਸਕਦਾ ਕਿ ਅੱਜ ਬਾਅਦ ਦੁਪਹਿਰ ਤੱਕ ਜਿਹੜੀ ਇੱਕ ਮੀਟਿੰਗ ਜਿਹੜੀ ਹੈ ਖਨੌਰੀ ਬਾਰਡਰ ਦੇ ਉੱਤੇ ਰੱਖੀ ਗਈ ਹੈਗੀ ਹੈ, ਤਾਂ ਉਸ ਦੇ ਵਿੱਚ ਸਪਸ਼ਟ ਜਿਹੜਾ ਹੈਗਾ ਉਹ ਕੀਤਾ ਜਾ ਸਕਦਾ ਹੈ ਕਿ ਅਗਲੇ ਹੁਣ ਕੀ ਰਣਨੀਤੀ ਇਹਨਾਂ ਦੀ ਰਹੇਗੀ। ਪਰ ਫਿਲਹਾਲ ਦੀ ਘੜੀ ਜਿਹੜਾ Jagjit Singh Dallewal ਦੀ ਸਿਹਤ ਜਿਹੜੀ ਹੈ ਉਹ ਨਾਜ਼ੁਕ ਜ਼ਰੂਰ ਬਣੀ ਹੋਈ ਹੈ, ਕਿਉਂਕਿ ਜਿਸ ਤਰੀਕੇ ਨਾਲ ਮੈਡੀਕਲ ਸਹੂਲਤ ਦੇ ਵਿੱਚ ਦਵਾਈਆਂ ਮੈਡੀਸਨ ਪਾ ਕੇ ਗਲੂਕੋਸ ਰਾਹੀਂ ਤਾਕਤ ਦਿੱਤੀ ਜਾ ਰਹੀ ਸੀ, ਪਰ ਹੁਣ ਜਿਹੜਾ ਇਕੱਲਾ ਪਾਣੀ ਦੇ ਸਹਾਰੇ ਹੀ ਜਿਹੜਾ Jagjit Singh Dallewal ਜਿਹੜਾ ਆਪਣਾ ਉਹ ਦਿਨ ਬਤੀਤ ਕਰ ਰਹੇ ਹੈਗੇ ਨੇ। ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਹੈਗੀ ਹੈ ਉਸ ਨੂੰ ਲੈ ਕੇ ਚਿੰਤਤ ਨੇ, ਔਰ ਉਸ ਤੋਂ ਬਾਅਦ ਹੁਣ ਜਿਹੜੀ ਮੀਟਿੰਗ ਹੋਏਗੀ ਬਾਅਦ ਦੁਪਹਿਰ ਨੂੰ, ਉਸ ਦੇ ਵਿੱਚ ਜਿਹੜਾ ਹੈਗਾ ਉਹ ਸਪਸ਼ਟ ਹੋ ਜਾਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਹਾਪੰਚਾਇਤ ਹੈ ਜਾਂ ਨਹੀਂ ਹੈਗੀ, ਜਾਂ ਅੱਗੇ ਹੁਣ ਕੀ ਰਣਨੀਤੀ ਜਿਹੜੀ ਹੈ ਉਹ ਉਲੀਕੀ ਜਾਏਗੀ। ਜ਼ਰੂਰ ਉਹਦੇ ਨਾਲ ਵੀ ਜਿਹੜੀ ਅਸੀਂ ਗੱਲਬਾਤ ਜਿਹੜੀ ਹੈ ਤੁਹਾਡੇ ਨਾਲ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਾਂਗੇ।
ਜੀ, ਇਸ ਵੇਲੇ ਮਾਹੌਲ ਕੀ ਹੈ ਉੱਥੇ? ਕਿਉਂਕਿ ਲਗਾਤਾਰ ਡਾਕਟਰਾਂ ਦੀਆਂ ਟੀਮਾਂ ਵੇਨਸ ਲੱਭਣ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਨੇ, ਨਾੜਾਂ ਲੱਭਣ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਨੇ, ਪਰ ਪਿਛਲੇ 6 ਦਿਨਾਂ ਤੋਂ ਨਾਕਾਮ ਸਾਬਤ ਹੋ ਰਹੀਆਂ ਨੇ। ਕੋਈ ਹੋਰ ਹੀਲਾ ਵਸੀਲਾ ਕੀਤਾ ਜਾ ਸਕਦਾ?
ਦੇ ਨਾਲ ਜ਼ਰੂਰ, ਜਿਸ ਤਰੀਕੇ ਦੇ ਨਾਲ ਵਿਵੇਕ, ਰਜਿੰਦਰਾ ਹਸਪੀਟਲ ਦੀਆਂ ਟੀਮਾਂ ਨੇ, ਜਿਹੜੇ ਵੱਡੇ ਡਾਕਟਰ ਨੇ, ਜ਼ਰੂਰ Jagjit Singh Dallewal ਦੇ ਸਿਹਤ ਨੂੰ ਲੈ ਕੇ ਚਿੰਤਿਤ ਨੇ ਔਰ ਲਗਾਤਾਰ ਇਲਾਜ ਕੀਤਾ ਜਾ ਰਿਹਾ ਹੈ। ਪਰ ਉਹਨਾਂ ਦੇ ਵੱਲੋਂ ਵੀ 6 ਦਿਨ ਤੋਂ ਲੈ ਕੇ, ਕਿਉਂਕਿ ਲਗਾਤਾਰ ਜਦੋਂ ਵੇਨ ਲੱਭਦੇ ਹੈਗੇ ਆ, ਨਾੜਾਂ ਲੱਭਦੇ ਆ, ਤਾਂ Jagjit Singh Dallewal ਵੀ ਕਿਤੇ ਨਾ ਕਿਤੇ ਖਿੱਝ ਜਾਂਦੇ ਆ, ਕਿਉਂਕਿ ਇਸ ਚੀਜ਼ ਨੂੰ ਲੈ ਕੇ ਦੇਖਿਆ ਜਾ ਰਿਹਾ ਸੀਗਾ ਤਾਂ ਪਿਛਲੇ ਤੇ ਕਿ ਮਨ ਚਿੜਚਿੜਾ ਜਿਹੜਾ ਮਨ ਹੋ ਚੁੱਕਿਆ ਹੋਇਆ, ਤਾਂ ਜਗਜੀਤ ਸਿੰਘ ਡੱਲੇਵਾਲ ਵੀ ਜਦੋਂ ਉਹ ਲੱਭਦੇ ਆ ਤਾਂ ਉਹ ਉਹਨਾਂ ਦੇ ਵੱਲੋਂ ਕਹਿ ਦਿੱਤਾ ਜਾਂਦਾ ਕਿ ਯਾਰ ਨਹੀਂ ਲੱਭਦੇ ਤਾਂ ਇਹਨੂੰ ਹਟਾ ਦਿਓ ਪਰਾਂ, ਨਾ ਲਗਾਓ ਬਿਲਕੁਲ ਵੀ। ਪਰ ਡਾਕਟਰ ਜਿਹੜਾ ਆਪਣੇ ਵੱਲੋਂ ਉਹ ਲਗਾਤਾਰ ਜਾਰੀ ਹੈ, ਉਹਨਾਂ ਦੀ ਜੰਗ ਜਾਰੀ ਹੈ, ਡਾਕਟਰ ਵੀ ਉੱਥੇ ਬੈਠੇ ਨੇ। ਪਰ ਹੋ ਸਕਦਾ ਬਾਅਦ ਦੁਪਹਿਰ ਜਿਹੜਾ ਹੈਗਾ ਕਿ ਅੱਗੇ ਕੀ ਇਸ ਚੀਜ਼ ਨੂੰ ਲੈ ਕੇ ਅੱਗੇ ਰਣਨੀਤੀ ਉਲੀਕੀ ਜਾਂਦੀ ਹੈ ਜਾਂ ਕਿਵੇਂ ਮੈਡੀਕਲ ਸਹੂਲਤ ਜਿਹੜੀ ਹੈ ਹੋਰ ਕਿਸ ਤਰੀਕੇ ਦੇ ਨਾਲ ਦਿੱਤੀ ਜਾ ਸਕਦੀ ਹੈ, ਵਿਵੇਕ, ਦੁਪਹਿਰ ਤੋਂ ਬਾਅਦ ਜਿਹੜੀ ਹੈ ਪਿਕਚਰ ਸਾਹਮਣੇ ਆਏਗੀ।
ਜੀ, ਬਹੁਤ ਬਹੁਤ ਧੰਨਵਾਦ ਰਣਦੀਪ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਮੇਰੇ ਨਾਲ ਖਨੌਰੀ ਬਾਰਡਰ ਤੋਂ ਜੁੜੇ ਮੇਰੇ ਸਹਿਯੋਗੀ ਰਣਦੀਪ ਸਿੰਘ, ਜਿਨ੍ਹਾਂ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਸੋ ਡਾਕਟਰਾਂ ਦੀਆਂ ਟੀਮਾਂ ਲਗਾਤਾਰ ਜਾਂਚ ਕਰ ਰਹੀਆਂ ਨੇ Jagjit Singh Dallewal ਦੀਆਂ, ਲਗਾਤਾਰ ਸਿਹਤ ਕਮਜ਼ੋਰ ਹੁੰਦੀ ਜਾ ਰਹੀ ਹੈ, ਜਿਸ ਕਰਕੇ ਹੁਣ ਸਿਰਫ ਹੱਡੀਆਂ ਦਾ ਪਿੰਜਰ ਹੀ ਨਜ਼ਰ ਆ ਰਿਹਾ ਹੈ, ਨਾੜਾਂ ਡਾਕਟਰਾਂ ਨੂੰ ਨਹੀਂ ਲੱਭ ਰਹੀਆਂ, ਜਿਸ ਕਰਕੇ ਪਿਛਲੇ 6 ਦਿਨਾਂ ਤੋਂ Jagjit Singh Dallewal ਨੂੰ ਮੈਡੀਕਲ ਸੁਵਿਧਾ ਦੇਣ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਡਾਕਟਰਾਂ ਨੂੰ ਕਰਨਾ ਪੈ ਰਿਹਾ ਹੈ। Jagjit Singh Dallewal ਦੀਆਂ ਵੇਨਸ ਯਾਨੀ ਕਿ ਨਸਾਂ ਜਿਹੜੀਆਂ ਨੇ, ਨਾੜਾਂ, ਉਹ ਨਹੀਂ ਮਿਲ ਪਾ ਰਹੀਆਂ ਡਾਕਟਰਾਂ ਨੂੰ, ਤੇ ਡਾਕਟਰਾਂ ਨੂੰ ਕਿਸੇ ਵੀ ਤਰੀਕੇ ਦਾ ਜਿਹੜਾ ਖਤਰਾ ਲੈਣ ਤੋਂ ਡਾਕਟਰ ਵੀ ਡਰ ਰਹੇ ਨੇ, ਰਿਸਕ ਲੈਣ ਤੋਂ ਡਾਕਟਰ ਡਰ ਰਹੇ ਨੇ ਕਿ ਕਿਤੇ ਗਲਤ ਨਾੜ ਦੇ ਵਿੱਚ ਜਿਹੜਾ ਗਲੂਕੋਜ਼ ਜਾਂ ਫਿਰ ਇੰਜੈਕਸ਼ਨ ਉਹ ਨਾ ਲੱਗ ਸਕੇ, ਤੇ ਇਸ ਕਰਕੇ ਡਾਕਟਰ ਲਗਾਤਾਰ ਕੋਸ਼ਿਸ਼ ਕਰ ਰਹੇ ਨੇ। ਹੱਥਾਂ ਦੀਆਂ ਨਾੜਾਂ ਨਹੀਂ ਮਿਲ ਰਹੀਆਂ, ਪੈਰਾਂ ਦੀਆਂ ਨਾੜਾਂ ਲੱਭਣ ਦੀਆਂ ਕੋਸ਼ਿਸ਼ ਕਰ ਰਹੇ ਨੇ, ਪਰ ਉਹ ਵੀ ਸਰੀਰ ਜਿਹੜਾ ਹੈ ਲਗਾਤਾਰ ਕਮਜ਼ੋਰ ਹੋਣ ਦੇ ਕਾਰਨ ਖਾਸੀਆਂ ਮੁਸ਼ਕਲਾਂ ਦਾ ਸਾਹਮਣਾ ਡਾਕਟਰਾਂ ਨੂੰ ਕਰਨਾ ਪੈ ਰਿਹਾ ਹੈ। ਸੋ ਖਨੌਰੀ ਬਾਰਡਰ ਤੋਂ ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰ ਰਹੇ ਸੀ ਕਿ Jagjit Singh Dallewal ਨੂੰ ਪਿਛਲੇ 6 ਦਿਨਾਂ ਤੋਂ ਮੈਡੀਕਲ ਸੁਵਿਧਾਵਾਂ ਦੇਣ ਦੇ ਵਿੱਚ ਖਾਸੀਆਂ ਦਿੱਕਤਾਂ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪੈ ਰਿਹਾ ਡਾਕਟਰਾਂ ਦੀਆਂ ਟੀਮਾਂ ਨੂੰ। ਜਿਵੇਂ ਮੇਰੇ ਸਹਿਯੋਗੀ ਰਣਦੀਪ ਨੇ ਵੀ ਦੱਸਿਆ ਕਿ ਜਦੋਂ ਡਾਕਟਰ ਲਗਾਤਾਰ ਕੋਸ਼ਿਸ਼ ਕਰਦੇ ਨੇ ਤਾਂ Jagjit Singh Dallewal ਖੁਦ ਜਿਹੜਾ ਨੇ ਉਹ ਫਰਸਟ੍ਰੇਟ ਹੋ ਜਾਂਦੇ ਨੇ ਕਿ ਨਹੀਂ ਨਾੜਾਂ ਲੱਭ ਰਹੀਆਂ ਤਾਂ ਰਹਿਣ ਦਿਓ, ਕਿਉਂਕਿ ਸਰੀਰ ਹੀ ਐਡਾ